ਸੋ ਨਿਹਾਲ। 2025 ਨੂੰ ਪਿੰਡ ਦੋਰਾਹਾ, ਵਰਤਮਾਨ ਸਮੇਂ ਨਗਰ ਕੌਂਸਲ ਦੋਰਾਹਾ ਦੇ ਅਧੀਨ, ਦਾ ਸਪੈਸ਼ਲ ਇਜਲਾਸ ਸਰਦਾਰ ਗੁਰਿੰਦਰ ਸਿੰਘ ਬਾਜਵਾ ਕੌਂਸਲਰ ਵਾਰਡ ਨੰਬਰ 10, ਸਰਦਾਰ ਰਣਜੀਤ ਸਿੰਘ ਕੌਂਸਲਰ ਵਾਰਡ ਨੰਬਰ 12 ਅਤੇ ਹਰਨੇਕ ਸਿੰਘ ਕੌਂਸਲਰ ਵਾਰਡ ਨੰਬਰ 11 ਦੀ ਪ੍ਰਧਾਨਗੀ ਹੇਠ ਸਵੇਰੇ 9 ਵਜੇ ਗੁਰਦੁਆਰਾ ਦਮਦਮਾ ਸਾਹਿਬ ਕੀਤਾ ਜਾ ਰਿਹਾ ਹੈ। ਇਸ ਇਜਲਾਸ ਵਿੱਚ ਹੇਠ ਲਿਖੀਆਂ ਕਾਰਵਾਈਆਂ ਅਮਲ 'ਚ ਲਿਆਂਦੀਆਂ ਗਈਆਂ। ਮਤਾ ਨੰਬਰ 1, ਇਸ ਇਜਲਾਸ ਵਿੱਚ ਮਤਾ ਪਾਸ ਹੋਇਆ ਹੈ ਜੋ ਪੰਜਾਬ ਸਰਕਾਰ ਲੈਂਡ ਪੁਲਿੰਗ ਪਾਲਿਸੀ ਅਧੀਨ ਸਾਡੇ ਪਿੰਡ ਦੋਰਾਹਾ ਦੀ ਉਪਜਾਊ ਖੇਤੀ ਯੋਗ ਜ਼ਮੀਨ ਨੂੰ ਇੰਡਸਟਰੀਅਲ ਅਸਟੇਟ ਬਣਾਉਣਾ ਚਾਹੁੰਦੀ ਹੈ। ਇਸ ਪਾਲਿਸੀ ਅਧੀਨ ਸਾਡੀ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਹੈ। ਪਿੰਡ ਦੋਰਾਹਾ ਦੇ ਸਮੁੱਚੇ ਕੌਂਸਲਰ ਤੇ ਨੰਬਰਦਾਰ ਤੇ ਕਿਸਾਨ ਤੇ ਆਮ ਜਨਤਾ ਲੈਂਡ ਪੁਲਿੰਗ ਪਾਲਿਸੀ ਦਾ ਵਿਰੋਧ ਕਰਦੀ ਹੈ ਤੇ ਇਸ ਪਾਲਿਸੀ ਅਧੀਨ ਕੋਈ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤੇ ਸਮੁੱਚਾ ਪਿੰਡ ਇਸ ਲੈਂਡ ਪੁਲਿੰਗ ਪਾਲਿਸੀ ਦੇ ਪ੍ਰਤੀ ਅਸਹਿਮਤੀ ਪ੍ਰਗਟ ਕਰਦਾ ਹੈ ਤੇ ਸਾਰਾ ਪਿੰਡ ਆਪਣੀ ਕਿੱਤਾ ਪੁਰਖੀ ਜੱਦੀ ਉਪਜਾਊ ਖੇਤੀਬਾੜੀ ਤੇ ਰੁਜ਼ਗਾਰ ਵਾਲੀ ਜ਼ਮੀਨ ਨੂੰ ਲੈਂਡ ਪੁਲਿੰਗ ਪਾਲਿਸੀ ਵਿੱਚ ਨਹੀਂ ਦੇਣਾ ਚਾਹੁੰਦਾ। ਇਸ ਸੰਬੰਧੀ ਸਰਕਾਰ ਨੇ ਕਿਸਾਨਾਂ ਨੂੰ ਜੋ 50,000 ਜਾਂ ਲੱਖ ਰੁਪਏ ਪ੍ਰਤੀ ਸਾਲਾਨਾ ਏਕੜ ਅਤੇ 1 ਏਕੜ ਦੇ ਬਦਲੇ 1000 ਗਜ ਰਿਹਾਇਸ਼ੀ ਤੇ 200 ਗਜ ਕਮਰਸ਼ੀਅਲ ਪਲਾਟ ਦੇਣ ਦੀ ਘੋਸ਼ਣਾ ਕੀਤੀ ਹੈ। ਸਮੁੱਚਾ ਦੋਰਾਹਾ ਪਿੰਡ ਦੇ ਕਿਸਾਨ ਇਹਨਾਂ ਲਾਲਚਾਂ ਨੂੰ ਰੱਦ ਕਰਕੇ ਆਪਣੀ ਅਸਹਿਮਤੀ ਪ੍ਰਗਟ ਕਰਦਾ ਹੈ। ਮਤਾ ਨੰਬਰ 2 ਸੰਬੰਧੀ ਸਾਰਾ ਪਿੰਡ ਦੋਰਾਹਾ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕਰਦਾ ਹੈ ਕਿ ਦੋਰਾਹਾ ਪਿੰਡ ਦੇ ਅਧੀਨ ਜੋ ਵੀ ਖੇਤਰ ਪਿੰਡ ਦੀ ਹੱਦਬੰਦੀ ਦੇ ਵਿੱਚ ਸਮੁੱਚਾ ਖੇਤਰ ਇਸ ਲੈਂਡ ਪੁਲਿੰਗ ਪਾਲਿਸੀ ਵਿੱਚ ਸ਼ਾਮਲ ਨਹੀਂ ਹੋਵੇਗਾ। ਉਪਰੋਕਤ ਪਾਲਿਸੀ ਨੂੰ ਪਿੰਡ ਦੋਰਾਹਾ ਦੀ ਹੱਦਬੰਦੀ ਦੇ ਵਿੱਚ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਮਤਾ ਪ੍ਰਵਾਨ ਹੈ ਜੀ। ਮਤਾ ਨੰਬਰ 2, ਮਤਾ ਨੰਬਰ 3 ਆ ਗਿਆ। ਇਹ 2 ਨੰਬਰ ਮਤਾ ਹੈ। ਅੱਛਾ, ਮਤਾ ਪੇਸ਼ ਹੋ ਕੇ ਪਾਸ ਹੋਇਆ ਹੈ ਕਿ ਲੈਂਡ ਪੁਲਿੰਗ ਪਾਲਿਸੀ ਅਧੀਨ ਕਾਰਵਾਈ ਕਰਨ ਸੰਬੰਧੀ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਸਾਡੇ ਕੌਂਸਲਰਾਂ ਦੀ ਤੇ ਕਿਸਾਨਾਂ ਦੀ ਆਗਿਆ ਤੋਂ ਬਿਨਾਂ ਪਿੰਡ ਦੋਰਾਹਾ ਦੀ ਹੱਦਬੰਦੀ ਉੱਪਰ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਜਾਂ ਸਾਡੀਆਂ ਫਸਲਾਂ ਨੂੰ ਨੁਕਸਾਨ ਕਰਨ ਦਾ ਕੋਈ ਕਦਮ ਚੁੱਕਣਗੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਤੇ ਮਾਲੀ ਜਾਨੀ ਨੁਕਸਾਨ ਦੀ ਭਰਪਾਈ ਕਰਨ ਦੀ ਕਾਰਵਾਈ ਕੀਤੀ ਜਾਵੇਗੀ ਪਿੰਡ ਵੱਲੋਂ। ਮਤਾ ਪੇਸ਼ ਹੋ ਕੇ ਪਾਸ ਹੋਇਆ ਹੈ। ਸਭ ਨੂੰ ਪ੍ਰਵਾਨ ਹੈ ਜੀ ਮਤਾ ਇਹ? ਇੱਕ ਭਾਈ ਛੋਟਾ ਜਿਹਾ ਮਤਾ ਆਪਾਂ ਜਿਹੜਾ ਮੂੰਹ ਜ਼ਬਾਨੀ ਪਾਸ ਕਰਨਾ ਹੈ, ਕਿਉਂਕਿ ਅਕਸਰ ਹੁੰਦਾ ਹੈ ਪਿੰਡਾਂ ਦੇ ਵਿੱਚ ਵੀ ਜਦੋਂ ਵੀ ਕੋਈ ਸਰਕਾਰ ਦੀ ਆਪਾਂ ਖਿਲਾਫਤ ਕਰਦੇ ਆ ਤਾਂ ਉਹ ਖਿਲਾਫਤ ਦੇ ਵਿੱਚ ਦੋ ਚਾਰ ਬੰਦੇ ਆਗੂ ਹੁੰਦੇ ਆ, ਜਿਵੇਂ ਸਾਡੇ ਕੌਂਸਲਰ ਸਾਹਿਬਾਨ ਨੇ। ਕੱਲ੍ਹ ਨੂੰ ਇਨ ਕੇਸ, ਕਿਉਂਕਿ ਸਰਕਾਰ ਨੇ ਜ਼ਬਰਦਸਤੀ ਵੀ ਕਰਨੀ ਹੈ, ਜ਼ਬਰ ਵਿਰੋਧ ਵੀ ਕਰਨਾ। ਸਾਡੇ ਆਗੂਆਂ ਨੂੰ ਜਾਂ ਸਾਡੇ ਕਿਸੇ ਕੌਂਸਲਰ ਸਾਹਿਬਾਨ ਨੂੰ, ਲੰਬੜਦਾਰ ਸਾਹਿਬਾਨ ਨੂੰ ਕੋਈ ਪ੍ਰਸ਼ਾਸਨ ਜਾਂ ਸਰਕਾਰ ਤੰਗ ਕਰਦੀ ਹੈ ਭਾਈ, ਕੋਈ ਉਹਨਾਂ ਨੂੰ ਕਿਤੇ ਬੁਲਾਇਆ ਜਾਂਦਾ ਹੈ, ਸਰਕਾਰੀ ਦਰਬਾਰੇ, ਕਿਤੇ ਥਾਣੇ, ਕਿਤੇ ਵੀ ਕੋਰਟ ਕਚਹਿਰੀ ਬੁਲਾਇਆ ਜਾਂਦਾ ਹੈ, ਤਾਂ ਉਸ ਸੰਬੰਧ ਵਿੱਚ ਭਾਈ ਸਾਰਾ ਪਿੰਡ ਇੱਕ ਹੋਊਗਾ ਤੇ ਸਾਰਾ ਪਿੰਡ ਉਹਦੇ ਨਾਲ ਤੁਰੂਗਾ। ਪ੍ਰਵਾਨ ਹੈ ਸਾਰਿਆਂ ਨੂੰ? ਤੇ ਅੱਜ ਜਿਹੜੇ ਬੈਠੇ ਆਪਾਂ ਸਾਰਿਆਂ ਦੀ ਪ੍ਰਵਾਨਗੀ ਹੋਈ ਆ, ਇਹਦੀਆਂ ਕਾਪੀਆਂ ਆਪਣੇ ਕੋਲ ਰਹਿਣਗੀਆਂ। ਜੇ ਕੱਲ੍ਹ ਨੂੰ ਕੋਈ ਪਰਿਵਾਰ ਇਸ ਚੀਜ਼ ਤੋਂ ਪਿੱਛੇ ਹਟਦਾ ਹੈ, ਤਾਂ ਉਹ ਪਿੰਡ ਲੈਵਲ ਤੇ ਉਹਦਾ ਭਾਈ ਬਾਈਕਾਟ ਕੀਤਾ ਜਾਵੇਗਾ। ਪ੍ਰਵਾਨ ਹੈ ਜੀ? ਠੀਕ ਹੈ ਜੀ।